ਜ਼ਿੰਦਗੀ ਦੇ ਸਭ ਤੋਂ ਔਖੇ ਰਾਹ ਵੀ ਸੌਖੇ ਲੱਗਣ ਲੱਗ ਜਾਂਦੇ ਹਨ, ਜਦੋਂ ਅੰਦਰੋਂ ਆਵਾਜ਼ ਆਵੇ, ਤੇਰਾ ਭਾਣਾ ਮੀਠਾ ਲਾਗੇ। ਸਮੇਂ ਦਾ ਕੰਮ ਹੈ ਗੁਜ਼ਰਨਾ। ਜੇਕਰ ਮਾੜਾ ਹੈ ਤਾਂ ਸਬਰ ਕਰੋ, ਜੇਕਰ ਚੰਗਾ ਹੈ ਤਾਂ ਸ਼ੁਕਰ ਕਰੋ। ਰੱਬ ਨੂੰ ਜਦੋਂ ਦਿਲੋਂ ਆਵਾਜ਼ ਦਈਏ, ਉਹ ਫਿਰ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਕਰਨ ਲਈ ਆਉਂਦਾ ਜ਼ਰੂਰ ਹੈ। ਜਿਹੜੇ ਨੀਵੇਂ ਹੋ ਕੇ ਜਿਉਣਾ ਸਿੱਖ ਲੈਂਦੇ ਹਨ, ਰੱਬ ਉਹਨਾਂ ਨੂੰ ਬਹੁਤ ਉੱਤੇ ਤੱਕ ਲੈ ਕੇ ਜਾਂਦਾ ਹੈ। ਜੇ ਪਰਮਾਤਮਾ ਦਾ ਓਟ ਆਸਰਾ ਲੈ ਕੇ ਚੱਲੋਗੇ ਤਾਂ ਦੁਨੀਆ ਦਾ ਕੋਈ ਅਜਿਹਾ ਕੰਮ ਨਹੀਂ ਹੈ ਜੋ ਨਾ ਹੋ ਸਕੇ। ਗੱਲ ਸਾਰੀ ਭਰੋਸੇ ਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜ਼ਿੰਦਗੀ 'ਚ ਕਦੀ ਕਿਸੇ ਨੂੰ ਧੋਖਾ ਨਾ ਦਿਓ। ਧੋਖੇ 'ਚ ਬੜੀ ਜਾਨ ਹੁੰਦੀ ਹੈ, ਇਹ ਕਿਤੇ ਨਹੀਂ ਮਰਦਾ, ਘੁੰਮ ਕੇ ਇੱਕ ਦਿਨ ਤੁਹਾਡੇ ਕੋਲ ਹੀ ਆ ਜਾਂਦਾ ਹੈ, ਕਿਉਂਕਿ ਇਸ ਨੂੰ ਆਪਣੇ ਟਿਕਾਣੇ ਨਾਲ ਮੁਹੱਬਤ ਹੁੰਦੀ ਹੈ। ਤਜਰਬੇ ਭਰੀ ਜ਼ਿੰਦਗੀ ਵਿੱਚ ਸਾਹ ਵੀ ਪਰਾਏ ਨੇ ਤੇ ਦੁਨੀਆ ਵੀ। ਸਿਆਣਪ ਜਿੰਨੀ ਮਰਜ਼ੀ ਵਰਤ ਲਵੋ, ਹੋਣਾ ਉਹੀ ਹੁੰਦਾ ਹੈ ਜਿਹੜਾ ਕਿਸਮਤ ਵਿੱਚ ਲਿਖਿਆ ਹੁੰਦਾ ਹੈ। ਜੇ ਸਿਰਫ ਇੱਕ ਆਦਤ ਬਦਲਣ ਦੇ ਨਾਲ ਸਕੂਨ ਵਿੱਚ ਵਾਧਾ ਕਰਨਾ ਹੋਵੇ ਤਾਂ ਆਪਣੀ ਜ਼ੁਬਾਨ ਤੇ ਕਾਬੂ ਪਾਉਣਾ ਸਿੱਖੋ। ਸਿਰਫ ਜ਼ੁਬਾਨ ਹੀ ਸਾਡੀਆਂ ਅੱਧੀਆਂ ਸਮੱਸਿਆਵਾਂ ਦੀ ਜੜ੍ਹ ਹੁੰਦੀ ਹੈ। ਬਹੁਤ ਵਾਰ ਇਨਸਾਨ ਬੁਰੇ ਨਹੀਂ ਹੁੰਦੇ, ਪਰ ਉਹਨਾਂ ਦੀ ਜ਼ੁਬਾਨ ਬੁਰੀ ਹੁੰਦੀ ਹੈ। ਰਿਸ਼ਤਾ ਕੋਈ ਵੀ ਹੋਵੇ, ਨਿਭਦਾ ਪਿਆਰ ਅਤੇ ਸਤਿਕਾਰ ਨਾਲ ਹੀ ਹੈ। ਹੰਕਾਰ ਰਿਸ਼ਤੇ ਤਾਂ ਕੀ, ਜ਼ਿੰਦਗੀਆਂ ਨੂੰ ਵੀ ਲੈ ਕੇ ਡੁੱਬਦਾ ਹੈ। ਰਿਸ਼ਤਿਆਂ ਲਈ ਝੁਕਣਾ ਕੋਈ ਵੱਡੀ ਗੱਲ ਨਹੀਂ। ਸੂਰਜ ਢਲਦਾ ਹੈ ਤਾਂ ਹੀ ਚੰਦਰਮਾ ਨਿਕਲਦਾ ਹੈ। ਜ਼ਮਾਨਾ ਚਲਾਕ ਅਤੇ ਧੋਖੇਬਾਜ਼ ਲੋਕਾਂ ਦਾ ਚੱਲ ਰਿਹਾ ਹੈ। ਜੋ ਸੱਚਾ ਤੇ ਵਫਾਦਾਰ ਹੈ, ਉਹਨੂੰ ਲੋਕ ਬੇਵਕੂਫ ਕਹਿੰਦੇ ਨੇ। ਸਿਆਣੇ ਕਹਿ ਗਏ ਨੇ, ਜੇ ਫਸਲ ਰੰਗ ਬਦਲੇ ਤੇ ਵੱਢ ਦਿਓ, ਜੇ ਲੋਕੀ ਰੰਗ ਬਦਲਣ ਤੇ ਛੱਡ ਦਿਓ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਇਸ ਨੂੰ ਬੇਕਾਰ ਦੀਆਂ ਗੱਲਾਂ ਅਤੇ ਝਗੜਿਆਂ ਵਿੱਚ ਬਰਬਾਦ ਨਾ ਕਰੋ। ਸੱਚ ਉਹ ਬੀਜ ਹੈ ਜੋ ਚਾਹੇ ਝੂਠ ਦੇ ਕਿੰਨਾ ਵੀ ਹੇਠਾਂ ਦੱਬਿਆ ਹੋਵੇ, ਇੱਕ ਦਿਨ ਫੁੱਟ ਕੇ ਬਾਹਰ ਜ਼ਰੂਰ ਆਉਂਦਾ ਹੈ।
ਰਾਤ ਪਈ ਤੇ ਅੰਨ੍ਹਿਆਂ ਵਾਂਗੂ ਲੱਭੇਗਾ, ਦਿਨ ਵਿੱਚ ਕਿੱਥੇ ਯਾਦ ਆਉਂਦੀ ਹੈ ਦੀਵੇ ਦੀ। ਇਸ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਤੰਦਰੁਸਤੀ ਹੈ। ਸੁਖੀ ਰਹਿਣਾ ਹੈ ਤਾਂ ਜਿੰਨੀ ਹੋ ਸਕੇ ਆਪਣੀ ਜ਼ਿੰਦਗੀ ਨਿੱਜੀ ਰੱਖੋ। ਤਿਉਹਾਰ ਤਾਂ ਮੁੜ ਆਉਂਦੇ ਨੇ, ਪਰ ਆਪਣੇ ਗਏ ਹੋਏ ਕਦੇ ਵਾਪਸ ਨਹੀਂ ਆਉਂਦੇ। ਕਈ ਵਾਰ ਤੁਹਾਡੇ ਦਿਲ ਨੂੰ ਉਸ ਨੂੰ ਸਵੀਕਾਰ ਕਰਨ ਲਈ ਹੋਰ ਸਮਾਂ ਚਾਹੀਦਾ ਹੈ, ਜੋ ਤੁਹਾਡਾ ਦਿਮਾਗ ਪਹਿਲਾਂ ਹੀ ਜਾਣਦਾ ਹੈ। ਇਹ ਉਹ ਦੁਨੀਆ ਹੈ ਜਿੱਥੇ ਝੂਠ ਤੋਂ ਤਾਂ ਸਭ ਨੂੰ ਨਫ਼ਰਤ ਹੈ, ਪਰ ਸੱਚ ਕੋਈ ਨਹੀਂ ਬੋਲਦਾ। ਦੁਖੀ ਮਨੁੱਖ ਹਰ ਕਿਸੇ ਵਿੱਚ ਆਪਣਾਪਨ ਭਾਲਦਾ ਹੈ। ਸੁਖੀ ਮਨੁੱਖ ਤਾਂ ਪਰਮਾਤਮਾ ਨੂੰ ਵੀ ਆਪਣਾ ਨਹੀਂ ਜਾਣਦਾ। ਕੁਝ ਸਵਾਲਾਂ ਦੇ ਜਵਾਬ ਸਿਰਫ ਵਕਤ ਦਿੰਦਾ ਹੈ ਤੇ ਜੋ ਜਵਾਬ ਵਕਤ ਦਿੰਦਾ ਹੈ ਉਹ ਲਾਜਵਾਬ ਹੁੰਦੇ ਨੇ। ਝੂਠ ਦਾ ਵੀ ਇੱਕ ਸਵਾਦ ਹੁੰਦਾ ਹੈ। ਖੁਦ ਬੋਲੋ ਤਾਂ ਮਿੱਠਾ ਲੱਗੇਗਾ ਤੇ ਜੇਕਰ ਕੋਈ ਹੋਰ ਬੋਲੇ ਤਾਂ ਫਿਰ ਕੌੜਾ। ਦੌਲਤ ਸਿਰਫ ਰਹਿਣ ਸਹਿਣ ਦਾ ਤਰੀਕਾ ਬਦਲ ਸਕਦੀ ਹੈ, ਸੋਚ, ਨੀਅਤ ਤੇ ਤਕਦੀਰ ਨਹੀਂ। ਦੌੜ ਜਦੋਂ ਜ਼ਿੰਮੇਦਾਰੀਆਂ ਦੇ ਨਾਲ ਲੱਗਦੀ ਹੈ ਤਾਂ ਖਵਾਇਸ਼ਾਂ ਅਕਸਰ ਪਿੱਛੇ ਰਹਿ ਜਾਂਦੀਆਂ ਨੇ। ਕਰਨੀਆਂ ਭਰਨੀਆਂ ਸਭ ਇੱਥੇ ਨੇ। ਕਿਸੇ ਨੂੰ ਦੁੱਖ ਦੇ ਕੇ ਸੁੱਖ ਦੀ ਉਮੀਦ ਨਾ ਰੱਖੋ। ਬੰਦਾ ਬੰਦੇ ਤੋਂ ਲੁਕੋ ਸਕਦਾ, ਪਰ ਪਰਮਾਤਮਾ ਤੋਂ ਨਹੀਂ। ਪੁਰਾਣੇ ਬਜ਼ੁਰਗ ਕਹਿੰਦੇ ਸੀ ਕਿ ਮਰਿਆ ਕਿਸੇ ਦਾ ਸਕਾ ਨਹੀਂ ਹੁੰਦਾ, ਪਰ ਅੱਜ ਦੇ ਸਮੇਂ ਵਿੱਚ ਤਾਂ ਜਿਉਂਦਾ ਵੀ ਕਿਸੇ ਦਾ ਸਕਾ ਨਹੀਂ। ਭੁਗਤਣੀਆਂ ਪੈਣਗੀਆਂ ਕਿਸੇ ਨਾਲ ਕੀਤੀਆਂ, ਗੁਰੂ ਘਰ ਜਾਣ ਨਾਲ ਗੁਨਾਹ ਮਾਫ ਨਹੀਂ ਹੁੰਦੇ। ਜੇ ਕੁਝ ਵੀ ਨਾ ਮਿਲਿਆ ਤਾਂ ਉਹਦੇ ਦਰ ਜਾਵੀਂ, ਰੱਬ ਨਾਲ ਇਸ਼ਕ ਨਿਭਾ, ਵਪਾਰ ਨਹੀਂ। ਮੈਂ ਭੱਜਦਾ ਰਿਹਾ ਹਾਂ ਕਦੇ ਖੁਦ ਤੋਂ, ਕਦੇ ਖੁਦਾ ਤੋਂ। ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ ਸਜ਼ਾ ਦੀ ਵਜ੍ਹਾ ਨਹੀਂ ਪੁੱਛਦੇ ਹੁੰਦੇ। ਦੋ ਤਰ੍ਹਾਂ ਦੇ ਇਨਸਾਨਾਂ ਤੋਂ ਹਮੇਸ਼ਾ ਹੁਸ਼ਿਆਰ ਰਹੋ। ਇੱਕ ਉਹ ਜੋ ਤੁਹਾਡੇ 'ਚ ਉਹ ਐਬ ਦੱਸੇ ਜੋ ਤੁਹਾਡੇ ਵਿੱਚ ਹੈ ਹੀ ਨਹੀਂ, ਤੇ ਦੂਸਰਾ ਉਹ ਜੋ ਤੁਹਾਡੇ ਵਿੱਚ ਉਹ ਖੂਬੀ ਦੱਸੇ ਜੋ ਤੁਹਾਡੇ ਵਿੱਚ ਹੈ ਹੀ ਨਹੀਂ। ਲੇਖਾ ਦੇਣਾ ਪੈਂਦਾ ਹੈ ਦਿੱਤੇ ਹੋਏ ਦੁੱਖਾਂ ਦਾ, ਮਾਫੀਆਂ ਮੰਗ ਕੇ ਰੱਬ ਮਾਫ ਨਹੀਂ ਕਰਦਾ।
ਤੂੰ ਆਪਣਾ ਦਿਲ ਮਜ਼ਬੂਤ ਰੱਖੀਂ, ਹੋ ਸਕਦਾ ਇਹ ਰੱਬ ਦੀ ਪਰਖ ਦਾ ਆਖਰੀ ਮੁਕਾਮ ਹੋਵੇ। ਸਾਨੂੰ ਸਾਡੇ ਵਰਗੇ ਕਮਲਿਆਂ ਨਾਲ ਹੀ ਮਿਲਾਇਆ ਕਰ ਰੱਬਾ, ਬਹੁਤੀਆਂ ਅਕਲਾਂ ਵਾਲੇ ਸਾਡਾ ਮਜ਼ਾਕ ਉਡਾਉਂਦੇ ਨੇ। ਜੇ ਤੈਨੂੰ ਉਸ ਰੱਬ ਤੇ ਯਕੀਨ ਹੈ ਨਾ, ਤਾਂ ਬੇਫਿਕਰ ਰਿਹਾ ਕਰ, ਉਹਨੂੰ ਵੀ ਪਤਾ ਹੈ ਕਿ ਤੂੰ ਇੰਤਜ਼ਾਰ 'ਚ ਹੈ। ਕੋਸ਼ਿਸ਼ ਕਰੋ ਰੱਬ ਨਾ ਰੁੱਸੇ, ਲੋਕਾਂ ਦਾ ਰੁੱਸਣਾ ਤਾਂ ਆਮ ਗੱਲ ਹੈ। ਇਹ ਜ਼ਰੂਰੀ ਨਹੀਂ ਕਿ ਸਾਨੂੰ ਹਮੇਸ਼ਾ ਸਾਡੇ ਬੁਰੇ ਕਰਮਾਂ ਦੀ ਹੀ ਸਜ਼ਾ ਮਿਲੇ। ਕਦੇ-ਕਦੇ ਸਾਨੂੰ ਸਾਡੇ ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ। ਗਰੀਬ ਦੀ ਕੁੱਲੀ ਵਿੱਚ ਬੈਠ ਕੇ ਆਪਣੇ ਮਹਿਲਾਂ ਦੇ ਜ਼ਿਕਰ ਨਹੀਂ ਕਰੀਦੇ। ਅੱਜ ਨਹੀਂ ਤੇ ਕੱਲ੍ਹ ਮਿਲੇਗਾ, ਇੱਕ ਦਿਨ ਸਬਰ ਦਾ ਫਲ ਜ਼ਰੂਰ ਮਿਲੇਗਾ। ਇਨਸਾਨ ਦੀ ਇਨਸਾਨੀਅਤ ਉਦੋਂ ਖਤਮ ਹੋ ਜਾਂਦੀ ਹੈ ਜਦੋਂ ਉਸ ਨੂੰ ਦੂਸਰਿਆਂ ਦੇ ਦੁੱਖਾਂ ਤੇ ਹਾਸਾ ਆਉਣ ਲੱਗ ਜਾਵੇ। ਉਹ ਜੋ ਕਹਿੰਦੇ ਸੀ ਕਿ ਵਕਤ ਹੀ ਵਕਤ ਹੈ ਤੇਰੇ ਲਈ, ਤੇ ਅੱਜ ਕਹਿੰਦੇ ਨੇ ਹੋਰ ਵੀ ਬਹੁਤ ਕੰਮ ਹੁੰਦਾ ਹੈ ਤੇਰੇ ਤੋਂ ਬਿਨਾਂ। ਜੇ ਕੋਈ ਸਮਝਾਉਂਦਾ ਹੈ ਤਾਂ ਸਮਝਿਆ ਕਰੋ, ਚੰਗੇ ਰਾਹ ਪਾਉਣ ਵਾਲਾ ਅਕਸਰ ਮਾੜੇ ਰਾਹਾਂ ਚੋਂ ਲੰਘਿਆ ਹੁੰਦਾ ਹੈ। ਜਿਸ ਦੀ ਜਿਹੜੀ ਨੀਅਤ ਉਹੀ ਕਹਾਣੀ ਰੱਖਦਾ ਹੈ। ਕੋਈ ਪਰਿੰਦਿਆਂ ਲਈ ਬੰਦੂਕ ਤੇ ਕੋਈ ਪਾਣੀ ਰੱਖਦਾ ਹੈ। ਖੁਦ ਨੂੰ ਮਹਿੰਗਾ ਬਣਾ ਕੇ ਰੱਖੋ, ਸਸਤੀਆਂ ਚੀਜ਼ਾਂ ਦੀ ਲੋਕ ਕਦਰ ਨਹੀਂ ਕਰਦੇ। ਜਦੋਂ ਇਨਸਾਨ ਸਮਝਦਾ ਹੈ ਕਿ ਉਹ ਗਲਤ ਵੀ ਹੋ ਸਕਦਾ ਹੈ, ਤਾਂ ਉਹ ਠੀਕ ਹੋਣ ਲੱਗਦਾ ਹੈ। ਅਜੀਬ ਤਰੀਕੇ ਨਾਲ ਗੁਜ਼ਰਦੀ ਹੈ ਜ਼ਿੰਦਗੀ, ਸੋਚਿਆ ਕੁਝ, ਕੀਤਾ ਕੁਝ, ਹੋਇਆ ਕੁਝ ਤੇ ਮਿਲਿਆ ਕੁਝ। ਪਿਓ ਦੀ ਦੌਲਤ ਤੇ ਕੀ ਘਮੰਡ ਕਰਨਾ, ਸਵਾਲ ਤਾਂ ਫਿਰ ਹੈ ਜਦੋਂ ਦੌਲਤ ਆਪਣੀ ਹੋਵੇ ਤੇ ਮਾਣ ਪਿਓ ਕਰੇ। ਇਹ ਸੋਚ ਕੇ ਕਦੇ ਦੁਖੀ ਨਾ ਹੋਣਾ ਕਿ ਮੈਂ ਕੰਮ ਕੀਤਾ ਤੇ ਨਾਮ ਕਿਸੇ ਹੋਰ ਦਾ ਹੋ ਰਿਹਾ ਹੈ, ਕਿਉਂਕਿ ਇੱਥੇ ਸਦੀਆਂ ਤੋਂ ਸੜਦਾ ਆ ਰਿਹਾ ਤੇਲ ਤੇ ਰੂੰ ਹੈ, ਪਰ ਲੋਕ ਕਹਿੰਦੇ ਨੇ ਕਿ ਦੀਵਾ ਜਲ ਰਿਹਾ ਹੈ। ਕਦੇ ਵੀ ਮਨ ਹਲਕਾ ਕਰਨਾ ਹੋਵੇ ਤਾਂ ਪਰਮਾਤਮਾ ਦੇ ਅੱਗੇ ਰੋ ਕੇ ਕਰਨਾ ਚਾਹੀਦਾ ਹੈ, ਕਿਉਂਕਿ ਉਹ ਹਮੇਸ਼ਾ ਹੱਥ ਫੜਦਾ ਹੈ, ਮਜ਼ਾਕ ਨਹੀਂ ਉਡਾਉਂਦਾ। ਉਮੀਦ ਕਰਦਾ ਹਾਂ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।